Aone punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਇਸ ਵੇਲੇ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਅਕਾਲੀ ਦਲ ਨੂੰ ਲੱਗਾ ਵੱਡਾ ਝਟਕਾ ਤੇ ਇੱਕ ਹੋਰ ਵਿਧਾਇਕ ਹੋਇਆ ਆਪ ਦੇ ਵਿੱਚ ਸ਼ਾਮਿਲ। ਤਾਂ ਜੇਕਰ ਇੱਥੇ ਗੱਲ ਕੀਤੀ ਜਾਵੇ ਅਕਾਲੀ ਦਲ ਪਾਰਟੀ ਦੀ, ਤਾਂ ਅਕਾਲੀ ਦਲ ਪਾਰਟੀ ਦੀ ਪੰਜਾਬ ਦੇ ਵਿੱਚ ਜੋ ਸਥਿਤੀ ਹੈ ਉਹ ਫਿਲਹਾਲ ਦੀ ਘੜੀ ਕਿਸੇ ਤੋਂ ਛੁਪੀ ਨਹੀਂ ਹੈ। ਸਾਰੇ ਹੀ ਲੋਕ ਇੱਥੇ ਜਾਣਦੇ ਨੇ ਕਿ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਕਿਸ ਤਰ੍ਹਾਂ ਹੇਠਾਂ ਡਿੱਗਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ। ਤਾਂ ਇੱਥੇ ਜੇਕਰ ਹੁਣ ਅਕਾਲੀ ਦਲ ਦੀ ਮੁਸੀਬਤਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਮੁਸੀਬਤਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ, ਬਲਕਿ ਇਹ ਮੁਸੀਬਤਾਂ ਜਿਹੜੀਆਂ ਨੇ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਜੇਕਰ ਇੱਥੇ ਗੱਲ ਕਰੀਏ ਅਕਾਲੀ ਦਲ ਦੇ ਅੰਦਰੂਨੀ ਕਲੇਸ਼ ਦੀ, ਤਾਂ ਅੰਦਰੂਨੀ ਕਲੇਸ਼ ਹਾਲਾਂਕਿ ਸਿਖਰਾਂ ਤੇ ਹੈ, ਪਰ ਫਿਰ ਵੀ ਅਕਾਲੀ ਦਲ ਦੇ ਵਿੱਚੋਂ ਜਿਹੜੇ ਵਿਧਾਇਕ ਨੇ, ਲੀਡਰ ਨੇ, ਉਹ ਹੁਣ ਪਾਸਾ ਕਰਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਪਾਰਟੀ ਨੂੰ ਇੱਥੇ ਕਿਤੇ ਨਾ ਕਿਤੇ ਛੱਡਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੀ ਪਾਰਟੀਆਂ ਜਿਹੜੀਆਂ ਨੇ ਜੁਆਇਨ ਕਰਦੇ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਅਕਾਲੀ ਦਲ ਦੇ ਵਿਧਾਇਕ ਜੋ ਕਿ ਬੰਗਾ ਤੋਂ ਨੇ, ਇੱਥੇ ਸੁਖਵਿੰਦਰ ਸੁੱਖੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡ ਚੁੱਕੇ ਨੇ ਤੇ ਇੱਥੇ ਆਮ ਆਦਮੀ ਪਾਰਟੀ ਦੇ ਵਿੱਚੋਂ ਜਿਹੜੇ ਸ਼ਾਮਿਲ ਹੋ ਚੁੱਕੇ ਨੇ। ਤਾਂ ਕਹਿ ਸਕਦੇ ਹਾਂ ਕਿ ਕਾਫੀ ਵੱਡੇ ਪੱਧਰ ਤੇ ਅਕਾਲੀ ਦਲ ਨੂੰ ਹੁਣ ਇੱਥੇ ਇਹਨਾਂ ਚੀਜ਼ਾਂ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ। ਤਾਂ ਜੇਕਰ ਇੱਥੇ ਗੱਲ ਕਰੀਏ ਭਗਵੰਤ ਮਾਨ ਦੀ, ਸੀਐਮ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸੁਖਵਿੰਦਰ ਸੁੱਖੀ ਹੁਣ ਅਕਾਲੀ ਦਲ ਛੱਡ ਚੁੱਕੇ ਨੇ, ਬੰਗਾ ਤੋਂ ਵਿਧਾਇਕ ਸੀ ਤੇ ਦੋ ਵਾਰ ਵਿਧਾਇਕ ਬਣ ਚੁੱਕੇ ਸੀ ਤੇ ਇੱਥੇ ਹੁਣ ਉਹਨਾਂ ਵੱਲੋਂ ਅਕਾਲੀ ਦਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਜਿਹੜਾ ਹੈ ਉਹ ਫੜ ਲਿਆ ਗਿਆ। ਤਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਡਿੱਗਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ। ਤਾਂ ਅਕਾਲੀ ਦਲ ਦੀ ਆਉਣ ਵਾਲੀ ਸਥਿਤੀਆਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀਆਂ ਕਿੱਦਾਂ ਦੀ ਰਹਿਣ ਵਾਲੀਆਂ ਨੇ, ਤਾਂ ਫਿਲਹਾਲ ਵਕਤ ਹੀ ਤੈਅ ਕਰੇਗਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ ਜੀ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਇੱਥੇ ਅਕਾਲੀ ਦਲ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਬੰਗਾ ਤੋਂ ਜਿਹੜੇ ਵਿਧਾਇਕ ਹੁੰਦੇ ਸੀ ਸੁਖਵਿੰਦਰ ਸੁੱਖੀ, ਡਾਕਟਰ ਸੁਖਵਿੰਦਰ ਸੁੱਖੀ, ਉਹ ਹੁਣ ਅਕਾਲੀ ਦਲ ਪਾਰਟੀ ਛੱਡ ਚੁੱਕੇ ਨੇ ਤੇ ਅੱਜ ਹੀ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਹੈ ਜੁਆਇਨ ਕਰ ਲਈ ਹੈ।
ਦੇਖੋ ਜੀ, ਜਿਹੜਾ ਕੋਈ ਵੀ ਆ ਲੀਡਰ ਆ ਜਿਹੜਾ, ਇਹ ਸਾਡੇ ਜਿਹੜੇ ਲੀਡਰ ਨੇ ਪੰਜਾਬ ਦੇ ਖਾਸ ਕਰਕੇ
ਜੀ,
ਇਹਨਾਂ ਦੇ ਜੇ ਵੀ ਕੋਈ ਕਿਸੇ ਵੀ ਪਾਰਟੀ ਨੂੰ ਦੇਖ ਲਓ, ਜਦੋਂ ਕੋਈ ਨਾਰਾਜ਼ਗੀ ਹੁੰਦੀ ਆ ਜਾਂ ਕੋਈ ਸੱਦ ਪੁੱਛ ਨਹੀਂ ਹੁੰਦੀ, ਉਹ ਉਸੇ ਲੋਟ ਪਾਰਟੀ ਬਦਲ ਦਿੰਦੇ ਨੇ।
ਹੂੰ ਜੀ।
ਬਾਕੀ ਗੱਲ ਇਹ ਆ, ਜਦੋਂ ਜਿਵੇਂ ਮੌਸਮ ਚੱਲਦਾ, ਜ਼ਿਮੀਂਦਾਰਾਂ ਸੀ ਉਹ ਬੁਰਾ ਚੱਲਦਾ ਹੁੰਦਾ ਸੀ, ਦੇਖ ਰਹੇ ਹਾਂ ਵੀ ਮੀਂਹ ਪੈਣ ਦੇ ਇਸ਼ਾਰ ਬਣੇ ਹੋਏ ਨੇ।
ਹੂੰ ਹੂੰ ਜੀ ਜੀ ਜੀ। ਹੂੰ
ਉਹੀ ਗੱਲ ਇਹ ਸਾਡੇ ਲੀਡਰਾਂ ਦੀ ਆ
ਹੂੰ
ਤੇ ਜਿਵੇਂ ਜਿਵੇਂ ਮੌਸਮ ਬਦਲਦਾ ਉਧਰਲੇ ਪਾਸੇ ਨੂੰ ਬਦਲੀ ਜਾਂਦੇ ਨੇ। ਜਿਵੇਂ ਕਿਸੇ ਵੀ ਪਾਰਟੀ ਦੇ ਵਿੱਚੋਂ ਲਾ ਲਓ, ਪਹਿਲਾਂ ਆਮ ਆਦਮੀ ਪਾਰਟੀ ਇਕੱਲੀ ਪੰਜਾਬ ਦੇ ਵਿੱਚ 2014 'ਚ ਸ਼ੁਰੂ ਹੋਈ।
ਹੂੰ
ਜਦੋਂ ਉਹਦੇ ਵਿੱਚ ਇਹਨਾਂ ਦੀ ਤਬਦੀਲੀ ਬਦਲੀ ਗਈ, ਰੋਸ ਹੋਈ ਗਿਆ ਕਾਂਗਰਸ 'ਚ, ਅਕਾਲੀ ਦਲ 'ਚ 60 58 ਇਲੈਕਸ਼ਨ ਲੜ ਤੋਂ 58 ਪਤਾ ਨਹੀਂ ਨਾ ਤੇ ਇਹ ਪਾਰਟੀ ਦੇ ਵਿੱਚ ਵੜ ਗਏ ਤੇ
ਹੂੰ ਜੀ।
ਉਹ ਪਾਰਟੀ ਦੇ ਵਿੱਚ ਵੜਨ ਇਹ ਸਾਰੀਆਂ ਅਕਾਲੀ ਦਲ, ਬੀਜੇਪੀ, ਇਹ ਸਾਰਿਆਂ ਦਾ ਇਕੱਠਾ ਪਲਾਨ ਸੀ ਵੀ ਜੇਕਰ ਆਮ ਆਦਮੀ ਪਾਰਟੀ ਲਵੇ ਸੀਟਾਂ ਘੱਟ ਆਉਂਦੇ ਨੇ, ਪਰ ਜਿਵੇਂ ਡੱਡੂ ਤੱਕੜੀ ਜੋ ਛਾਲ ਮਾਰਦਾ ਨੇ ਕਦੇ 5 ਕਿਲੋ ਨਹੀਂ ਤੁਲਦੇ ਹੁੰਦੇ, ਉਹ ਚੀਜ਼ ਤੇ ਇਹਨਾਂ ਦੀ।
ਹੂੰ
ਜਦੋਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 92 ਵਿਧਾਇਕ ਦਿੱਤੇ, ਪਰ ਉਹਨਾਂ ਨੂੰ ਚੁੱਪ ਕਰਕੇ ਵਿੱਚ ਬੈਠਣਾ ਪੈ ਗਿਆ ਵੀ ਜੇ 5-10 ਨਿਕਲੇ ਤਾਂ ਵੀ ਸਰਕਾਰ ਨਹੀਂ ਟੁੱਟਣੀ ਹੈਗੀ।
ਬਿਲਕੁਲ ਜੀ, ਬਿਲਕੁਲ। ਤੇ ਜੇਕਰ ਅਕਾਲੀ ਦਲ ਦੀ ਵੀ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਨੇ ਜੋ ਅਕਾਲੀ ਦਲ ਨੂੰ ਹੁਣ ਛੱਡ ਚੁੱਕੇ ਨੇ।
ਉਹ
ਦੂਜੇ ਪਾਸੇ ਜੇਕਰ ਬਾਗੀ ਧੜੇ ਦੀ ਆਪਾਂ ਗੱਲ ਕਰੀਏ ਤਾਂ ਬਾਗੀ ਧੜਾ ਵੀ ਕਿਤੇ ਨਾ ਕਿਤੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਕਾਫੀ ਖਫਾ ਨਜ਼ਰ ਆ ਰਿਹਾ ਸੀ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ। ਤਾਂ ਕੀ ਲੱਗਦਾ ਕਿ ਹੌਲੀ ਹੌਲੀ ਲੀਡਰ ਜਿਹੜੇ ਨੇ ਅਕਾਲੀ ਦਲ ਨੂੰ ਛੱਡਦੇ ਜਾ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਕੀ ਹੋਵੇਗੀ?
ਦੇਖੋ, ਜਿਹੜੀ ਆਉਣ ਵਾਲੀ ਸਥਿਤੀ ਆ, ਕਦੇ ਕਿਸੇ ਨੂੰ ਸੋਚੀਏ ਆਪਾਂ ਪਾਪੀ ਕੋ ਪਾਪ ਮਾਰੇ ਬੁਰਾ।
ਹੂੰ ਜੀ।
ਜਿਹੜਾ ਉਹਨਾਂ ਦਾ ਪਾਪ ਦਾ ਘੜਾ ਸੀ, 25 ਸਾਲ ਰਾਜ ਕਹਿੰਦੇ ਤੇ ਉਹ ਦਾਦੇ ਦੀਆਂ ਪਕਾਈਆਂ ਪੋਤੇ ਖਾਂਦੇ ਤੇ ਉਹ ਆਪਦਾ ਵਿਸ਼ਵਾਸ ਅਕਾਲੀ ਦਲ ਦੇ ਵਿੱਚੋਂ ਖੋ ਚੁੱਕੇ ਨੇ।
ਹੂੰ ਹੂੰ ਜੀ। ਹੂੰ
ਪਰ ਜਦੋਂ ਅਕਾਲੀ ਦਲ ਦਾ ਰਾਜ ਰਿਹਾ, ਬਾਦਲ ਸਰਕਾਰ ਨੇ ਵੀ ਜਦੋਂ ਵੀ ਬਾਦਲ ਦੀ ਸੱਤਾ ਦੇ ਵਿੱਚ ਆਈ ਸੀ, ਉਹਨੇ ਆਪਦੇ ਮੂਹਰੇ ਕੋਈ ਲੀਡਰ ਨਹੀਂ ਹੋਣ ਦਿੱਤਾ ਹੈਗਾ, ਉਹਨਾਂ ਨੂੰ ਪਿੱਛੇ ਸਾਈਡ ਤੇ ਖੂੰਜੇ ਲਾਉਂਦਾ ਰਿਹਾ।
ਜੀ।
ਫਿਰ ਜਦੋਂ ਸੁਖਬੀਰ ਬਾਦਲ ਲਵੇ ਵੀ ਪਾਵਰ ਆਈ, ਇਹ ਵੀ ਅਕਾਲੀ ਦਲ ਦੇ ਵਿੱਚ ਮਾੜੇ ਬੰਦਿਆਂ ਨੂੰ ਪੁੱਛਦੀ ਨਹੀਂ ਤੇ।
ਹੂੰ
ਪਰ ਹੁਣ ਜਦੋਂ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਸਰਸੇ ਵਾਲੇ ਬੇਅਦਬੀ ਦੇ ਕਾਂਡ ਦੇ ਵਿੱਚ, ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਇੱਕ ਇਹਨਾਂ ਨੇ ਬੱਸ ਚੋਂ ਕੁੜੀ ਸਿੱਟ ਕੇ ਮਾਰੀ ਸੀ, ਉਦੋਂ ਪਾਪਾਂ ਦਾ ਘੜਾ ਇਹਨਾਂ ਦਾ ਭਰ ਰਿਹਾ ਸੀ।
ਹੂੰ ਜੀ।
ਪਰ ਜਦੋਂ ਇਹਨਾਂ ਦਾ ਗ੍ਰਾਫ ਡਿੱਗਣ ਲੱਗਾ, ਉਹ ਸਰਕਾਰ ਜਦੋਂ ਕਹਿੰਦੇ ਨੇ ਪਰਮਾਤਮਾ ਦੀ ਚੱਕੀ ਚੱਲਦੀ ਤਾਂ ਹੌਲੀ ਆ, ਪਰ ਪੀਸ ਦੀ ਬੜਾ ਬਰੀਕ ਆ, ਪਰ ਲੋਕ ਇਹਨਾਂ ਦੀ ਮੱਤ ਮਾਰ ਦਿੰਦੇ ਨੇ।
ਹੂੰ ਹੂੰ
ਇਹ ਲੀਡਰਾਂ ਦੀ ਇਹਨਾਂ ਦੇ ਸੱਤਿਆ ਤੇ ਬੈਠ ਕੇ ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਸਾਨੂੰ ਇਸ ਲੋਟ ਪਬਲਿਕ ਮੂੰਹੋਂ ਲਾ ਦੂਗੀ।
ਹੂੰ ਬਿਲਕੁਲ।
ਪਰ ਜਿਹੜਾ ਆਉਣ ਵਾਲਾ ਸਮਾਂ ਉਹ ਬਹੁਤ ਮਾੜਾ ਆ ਰਿਹਾ ਅਕਾਲੀ ਦਲ ਦਾ।
ਤੇ ਹੂੰ
ਜਿਹੜਾ ਸੁਖਬੀਰ ਬਾਦਲ, ਮੇਰੇ ਮੁਤਾਬਕ ਤਾਂ ਇਹਨਾਂ ਨੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਛੱਡ ਕੇ ਪਿੱਛੇ ਹਟ ਜਾਣਾ ਸੀ, ਤਾਂ ਹੀ ਜੇ ਅਕਾਲੀ ਦਲ ਬਚ ਸਕਦਾ ਸੀ।
ਹੂੰ ਜੀ।
ਬਿਲਕੁਲ। ਤੇ ਹੁਣ ਜੇਕਰ ਇੱਥੇ ਗੱਲ ਕਰੀਏ, ਹਾਲਾਂਕਿ ਉਹਨਾਂ ਨੇ ਆਪਣੇ ਰਿਜ਼ਾਈਨ ਦਾ ਇੱਕ ਕਾਰਨ ਦੱਸਿਆ, ਉਹਨਾਂ ਨੇ ਕਿਹਾ ਕਿ ਇਹ ਮੈਂ ਇੱਥੇ ਆਪਣੇ ਹਲਕੇ ਦਾ ਵਿਕਾਸ ਚਾਹੁੰਦਾ ਹਾਂ, ਤਾਂ ਵਿਕਾਸ ਦੇ ਪਰਪਸ ਤੋਂ ਉਹਨਾਂ ਨੇ ਪਾਰਟੀ ਜਿਹੜੀ ਹੈ ਬਦਲੀ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਪਾਰਟੀ ਜਿਹੜੀ ਅਕਾਲੀ ਦਲ ਇਹ ਕਿਤੇ ਨਾ ਕਿਤੇ ਆਪਣੇ ਹੀ ਮਸਲਿਆਂ ਦੇ ਵਿੱਚ ਬਣੀ ਹੋਈ ਹੈ। ਤਾਂ ਕੀ ਲੱਗਦਾ ਹੈ ਇੱਥੇ ਅਜਿਹੇ ਜਿਹੜੇ ਕਾਰਨ ਦੇ ਦੇ ਕੇ ਜਿਹੜੇ ਲੀਡਰ ਨੇ ਉਹ ਅਕਾਲੀ ਦਲ ਨੂੰ ਹੁਣ ਛੱਡਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ ਜੀ, ਜਿਹੜੇ ਇਹ ਅਕਾਲੀ ਦਲ ਹੋਇਆ, ਕਾਂਗਰਸ ਹੋਈ, ਬੀਜੇਪੀ ਹੋਈ, ਜਿਹੜਾ ਅਕਾਲੀ ਦਲ ਸਿਆਸਤ ਦੇ ਵਿੱਚ ਆਉਂਦਾ
ਜੀ,
ਉਹਦੇ ਉੱਤੇ ਮੈਂ ਤਾਂ ਇਹੀ ਦੇਖਦੇ ਹੁਣ ਸਾਰੀਆਂ ਪਾਰਟੀਆਂ ਦੇਖਦੇ ਉਹਦੇ ਉੱਤੇ ਪਬਲਿਕ ਵਿਸ਼ਵਾਸ ਬਿਲਕੁਲ ਨਾ ਕਰੇ। ਇਹ ਸਭ ਤੋਂ ਵੱਧ ਝੂਠ, ਦਿਨ ਰਾਤ ਝੂਠ ਦੇ ਪਲੰਦੇ ਨੇ।
ਹੂੰ
ਹਰ ਇੱਕ ਪਾਰਟੀ ਦੇ ਵਿੱਚ ਜਿੰਨੇ ਲੀਡਰ ਨੇ, ਪਾਰਟੀ ਜਿਹੜੀ ਤੁਹਾਨੂੰ ਦੱਸਦੇ ਹੁੰਦੇ ਆ, ਜਿਹੜੀ ਸਿਆਸਤ ਦੇ ਵਿੱਚ ਆਉਂਦਾ, ਧਰਮ, ਸ਼ਰਮ, ਅਣਖ ਮਾਰ ਕੇ ਆਉਣਾ ਪੈਂਦਾ। ਤਿੰਨ ਚੀਜ਼ਾਂ ਜਿਹਨੇ ਮਾਰਤੀਆਂ ਨੇ ਉਹ ਕੀ ਹੁੰਦੇ ਨੇ, ਰਾਜਨੀਤੀ ਦੇ ਵਿੱਚ ਉਹਨੂੰ ਆਉਣਾ ਚਾਹੀਦਾ।
ਹੂੰ
ਜਿਹੜਾ ਬੰਦਾ ਸੱਚਾਈ ਦੇਖੇ, ਸੱਚੇ ਵਾਲਾ ਬੰਦਾ ਕਦੇ ਪਾਸ ਨਹੀਂ ਹੁੰਦਾ ਹੈਗਾ। ਇਹ ਤੇ ਜਿਹੜੇ ਸਾਡੇ ਅਕਾਲੀ ਲੀਡਰ ਕਾਂਗਰਸ ਕੁੱਲ ਪਾਰਟੀ ਦੇ ਬੀਜੇਪੀ ਜਿਹੜੇ ਵੀ ਕਾਂਗਰਸੀ ਨੇ ਚਾਹੇ ਅਕਾਲੀ ਲੀਡਰ ਨੇ, ਇਹਨਾਂ ਦਾ ਸਟੈਂਡ ਨਹੀਂ ਹੈਗਾ।
ਹੂੰ ਜੀ।
ਕਿਉਂ ਸਟੈਂਡ ਨਹੀਂ? ਜੇ ਆਪਾਂ ਇੱਕ ਬਾਜ਼ਾਰ ਦੇ ਵਿੱਚ ਇੱਕ ਸਾਈਕਲ ਲੈਣ ਜਾਂਦੇ ਹਾਂ, ਉਹਦੀ ਕੀਮਤ ਸਟੈਂਡ ਨਾਲ ਹੁੰਦੀ ਆ।
ਹੂੰ ਜੀ, ਬਿਲਕੁਲ।
ਤੇ ਇਹ ਤਾਂ ਆਪਦੀ ਸੱਤਿਆ ਦੇ ਆਨੰਦ ਮਾਣਦੇ ਨੇ, ਪਬਲਿਕ ਦਾ ਕੋਈ ਆਨੰਦ ਨਹੀਂ ਮਾਣਦੇ ਹੈਗੇ।
ਹੂੰ ਹੂੰ
ਜਦੋਂ ਜਿੱਤ ਜਾਂਦੇ ਨੇ, ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੇ ਅਕਾਲੀ ਜਾਂ ਕਾਂਗਰਸ ਲੀਡਰ ਵਾਲੇ ਨੇ ਧੰਨਵਾਦ ਕਰਿਆ ਜਾ ਕੇ ਵੋਟਰਾਂ ਦਾ? ਉੱਥੇ ਬੈਠ ਕੇ ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ, ਜਦੋਂ ਅਸੀਂ ਬੁੜੀਆਂ ਦੇ, ਮਾਤਾ ਦੇ, ਬੱਚਿਆਂ ਨਾਲ ਪੈਰੀਂ ਹੱਥ ਲਾਉਣੇ ਆ, ਬਜ਼ੁਰਗਾਂ ਦੇ ਜਾ ਜਾ, ਉਹ ਸਮਾਂ ਜਦੋਂ ਭੁੱਲ ਜਾਂਦੇ ਨੇ ਕਿ ਨਹੀਂ, ਸਮਾਂ ਬਲਵਾਨ ਹੁੰਦਾ।
ਹੂੰ ਹੂੰ
ਇਹ ਦੁਨੀਆ ਜਿਹੜੀ ਆਕਾਸ਼ ਤੇ ਲੈ ਜਾਂਦੀ ਆ, ਉਹ ਫਰਸ਼ ਤੇ ਵੀ ਸਿੱਟਿਆ ਹੁਣ ਇਹਨਾਂ ਨੂੰ।
ਬਿਲਕੁਲ।
ਅਕਾਲੀ ਦਲ ਇਹੀ ਆ, ਇਹੀ ਤੁਹਾਨੂੰ ਮੈਂ ਦੱਸਦਾ, ਜਿਹੜਾ ਅਕਾਲੀ ਦਲ ਆ, ਸੁਖਬੀਰ ਬਾਦਲ ਜੇ ਪ੍ਰਧਾਨਗੀ ਤੋਂ ਅਹੁਦਾ ਦੇ ਦਿੰਦਾ, ਛੱਡ ਦਿੰਦਾ, ਤਾਂ ਇਹਦੇ ਵਿੱਚ ਜਿਵੇਂ ਧਾਮੀ ਹੋ ਗਿਆ ਜਾਂ ਬਟੋਹਾ ਹੋ ਗਿਆ, ਜਿਹਨੇ ਬਟੋਏ ਨੇ ਦਿਖਾ ਰਹੇ ਤੇ ਬੀਬੀ ਰਣਜੀਤ ਆਪਣਾ ਜੰਗੀਰ ਕੌਰ ਕਹਿੰਦੇ ਵੀ ਆਪਦਾ ਭਰਾ ਆਪਦਾ ਇਹਨਾਂ ਨੇ ਭਣੋਈਆ ਕੱਢਿਆ ਉਦੋਂ ਇਲੈਕਸ਼ਨ ਦੇ ਵਿੱਚ ਬਟੋਏ ਦੇ ਐਮਪੀ ਦੇ ਵਿੱਚੋਂ, ਵੀ ਜੰਗੀਰ ਕੌਰ ਕਹਿੰਦੀ ਭੁੱਬਾ ਮਾਰ ਮਾਰ ਰੋਂਦਾ ਸੀ ਵੀ ਮੇਰੇ ਤੋਂ ਗਲਤ ਕੰਮ ਕਰਾਤਾ ਬਟੋਏ ਨੇ।
ਹੂੰ ਹੂੰ
ਤੇ ਪਤਾ ਨਹੀਂ ਸੱਚ ਆ ਪਤਾ ਨਹੀਂ ਝੂਠ ਆ, ਉਹ ਚੈਨਲ ਦੇ ਉੱਤੇ ਚੱਲ ਰਹੀ ਸੀ। ਪਰ ਕੋਈ ਵੀ ਚੀਜ਼ ਆ, ਜਦੋਂ ਇਹਨਾਂ ਨੂੰ ਸੱਤਿਆ ਦਾ ਨਸ਼ਾ ਹੁੰਦਾ ਉਦੋਂ ਪਬਲਿਕ ਦਾ ਖਿਆਲ ਨਹੀਂ ਹੁੰਦਾ ਹੈਗਾ।
ਜੀ। ਹੂੰ
ਜਦੋਂ ਸੱਤਿਆ ਦੇ ਨਸ਼ਾ ਉਤਰ ਜਾਂਦਾ, ਫੇਰ ਪਬਲਿਕ ਨਾਲ ਮਿੱਠੀਆਂ ਗੱਲਾਂ ਮਾਰਦੀਆਂ ਨੇ, ਉਦੋਂ ਨੂੰ ਸਮਾਂ ਲੰਘ ਚੁੱਕਿਆ ਹੁੰਦਾ।
ਬਿਲਕੁਲ। ਹੂੰ
5 ਸਾਲ ਜਿਹੜੇ ਵੀ ਪਬਲਿਕ ਇਲਾਕੇ ਦੀ ਇਹਨਾਂ ਨੂੰ ਚੁਣ ਕੇ ਭੇਜਦੀ ਆ, ਉਹ ਕੋਈ ਆਸਾਂ ਉਮੀਦਾਂ ਤੇ ਉਹ ਕਰਦੀ ਆ। ਜਦੋਂ ਪਬਲਿਕ ਦੇ ਨਾਲ ਆਪਾਂ ਖੜਾਂਗੇ ਨਹੀਂ, ਦੁੱਖ ਸੁੱਖ ਦੇ ਵਿੱਚ ਆਪਦੇ ਇਲਾਕੇ ਦੇ ਕੰਮ ਨਹੀਂ ਕਰਵਾਵਾਂਗੇ, ਫੇਰ ਤਾਂ ਅੱਗੇ ਤਾਂ ਚਲੋ ਕੋਈ ਨਹੀਂ ਪਤਾ ਨਹੀਂ ਹੁੰਦਾ ਵੀ ਜਿਹੜੇ ਹੁਣ ਤੁਹਾਡੇ ਵਰਗੇ ਚੈਨਲ ਨੇ ਸਾਡੀ ਗਰਾਊਂਡ ਜ਼ੀਰੋ ਤੋਂ ਖਬਰ ਲੈਂਦੇ ਨੇ, ਪਰ ਅਕਾਲੀ ਦਲ ਦਾ ਆਉਣ ਵਾਲਾ ਸਮਾਂ ਮਾੜਾ ਹੀ ਆਊਗਾ।
ਹੂੰ
ਪਰ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਇੱਕ ਨਵਾਂ ਹੋਰ ਖੜਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਤੇ ਜੇਕਰ ਇੱਥੇ ਆਪਾਂ ਡਾਕਟਰ ਸੁੱਖੀ ਦੀ ਵੀ ਗੱਲ ਕਰਦੇ ਹਾਂ, ਹਾਲਾਂਕਿ ਉਹਨਾਂ ਨੇ ਪਾਰਟੀ ਇੱਥੇ ਛੱਡ ਦਿੱਤੀ ਹੈ ਅਕਾਲੀ ਦਲ ਤੇ ਆਪ ਦੇ ਵਿੱਚ ਸ਼ਾਮਿਲ ਹੋਏ ਨੇ। ਇਸ ਤੋਂ ਪਹਿਲਾਂ ਵੀ ਡਾਕਟਰ ਸੁੱਖੀ ਨੇ 2009 ਦੇ ਵਿੱਚ ਬਸਪਾ ਤੋਂ ਸੀਟ ਲਈ ਸੀ ਤੇ ਚੋਣ ਲੜੇ ਸੀ ਤੇ ਜਿੱਤੇ ਵੀ ਸੀ। ਤੇ ਜੇਕਰ ਇੱਥੇ ਆਪਾਂ ਗੱਲ ਕਰਦੇ ਹਾਂ ਤਾਂ 2012 ਦੇ ਵਿੱਚ ਉਹਨਾਂ ਨੇ ਬਸਪਾ ਪਾਰਟੀ ਛੱਡ ਕੇ ਅਕਾਲੀ ਦਲ ਪਾਰਟੀ ਜੁਆਇਨ ਕੀਤੀ ਸੀ ਤੇ ਜੇਕਰ ਹੁਣ 2024 ਦੀ ਗੱਲ ਕਰ ਲਈਏ ਤਾਂ ਅਕਾਲੀ ਦਲ ਛੱਡ ਕੇ ਉਹਨਾਂ ਨੇ ਆਪ ਪਾਰਟੀ ਜੁਆਇਨ ਕਰ ਲਈ ਹੈ। ਯਾਨੀ ਕਿ ਸਮੇਂ ਦੇ ਨਾਲ ਉਹਨਾਂ ਨੇ I think ਇੱਥੇ ਪਾਰਟੀਆਂ ਨੂੰ ਦੇਖਿਆ ਹੈ, ਉਹਨਾਂ ਦੇ ਕੰਮਾਂ ਨੂੰ ਦੇਖਿਆ ਹੈ, ਜਿਸ ਦੇ ਕਰਕੇ ਉਹਨਾਂ ਨੇ ਇਹ ਪਾਰਟੀਆਂ ਜਿਹੜਾ ਵਾਰ-ਵਾਰ ਚੇਂਜ ਕਰਨ ਦਾ ਕਿਤੇ ਨਾ ਕਿਤੇ ਰੁਖ ਅਪਣਾਇਆ ਹੈ।
ਦੇਖੋ ਜੀ, ਜਿਹੜੀਆਂ ਪਾਰਟੀਆਂ ਨੇ, ਜਿਵੇਂ ਮਲਾਈ ਖਾਣ ਨੂੰ ਹਰ ਇੱਕ ਦਾ ਜੀ ਕਰਦਾ, ਫੋਕਾ ਦੁੱਧ ਕਿਸੇ ਦਾ ਪੀਣ ਨੂੰ ਜੀ ਨਹੀਂ ਕਰਦਾ।
ਹੂੰ
ਜਿੰਨੇ ਪਾਰਟੀ ਦੇ ਲੀਡਰ ਨੇ, ਚਾਹੇ ਕੋਈ ਵੀ ਪਾਰਟੀ ਦਾ, ਜਿੱਧਰਲੇ ਪਾਸੇ ਨੂੰ ਮਲਾਈ ਵਾਲਾ ਦੁੱਧ ਦਿੰਦਾ, ਬਦਾਮਾਂ ਵਾਲਾ ਉਧਰਲੇ ਪਾਸੇ ਨੂੰ ਗੇੜਾ ਖਾਂਦੇ ਨੇ ਇਹ।
ਹੂੰ ਜੀ।
ਪਰ ਜਿਹੜਾ ਲੋਕਾਂ ਦੀ ਪਬਲਿਕ ਦੀ ਇਹ ਜਿਵੇਂ ਚੈਨਲਾਂ ਤੇ ਅੱਗੇ ਪਤਾ ਨਹੀਂ ਸੀ, ਹੁਣ ਤਾਂ ਪਲ ਪਲ ਦੀ ਖਬਰ ਦਾ ਪਤਾ ਲੱਗਦਾ ਇਹਨਾਂ ਨੂੰ।
ਹੂੰ ਜੀ।
ਲੋਕ ਆਉਣ ਵਾਲੇ ਟਾਈਮ 'ਚ ਜਿਹੜੇ ਪਲਟੂ ਰਾਮ ਨੇ, ਉਹ ਜਿਵੇਂ ਨਤੀਸ਼ ਕੁਮਾਰ ਬਿਹਾਰ ਦੇ ਵਿੱਚ ਮਸ਼ਹੂਰ ਹੋਇਆ, ਇਹ ਪੰਜਾਬ ਦੇ ਵਿੱਚ ਵੀ ਪਲਟੂ ਰਾਮ ਬਹੁਤ ਹੋ ਗਏ।
ਹੂੰ
ਪਰ ਇਹਨਾਂ ਦਾ ਜਿਹੜੇ ਪਲਟੂ ਰਾਮ ਨੇ, ਉਹ ਲੋਕਾਂ ਦੀਆਂ ਜਾਣ ਚੁੱਕੇ ਨੇ ਉਹਨਾਂ ਦੀਆਂ ਸਪੀਚਾਂ, ਪਰ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ ਆਉਣ ਵਾਲੇ ਟਾਈਮ ਦੇ ਵਿੱਚ।
ਬਿਲਕੁਲ। ਹੂੰ ਹੂੰ
ਪਰ ਮੈਂ ਤਾਂ ਇਹੀ ਕਹਿਣਾ ਵੀ ਅਕਾਲੀ ਦਲ ਨੂੰ ਜੇ ਪ੍ਰਧਾਨਗੀ ਜਿੰਨਾ ਛੇਤੀ ਛੱਡ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਸਕਦਾ ਤਾਂ ਸੱਤਿਆ ਬਚ ਜੂ, ਨਹੀਂ ਅਕਾਲੀ ਦਲ ਨੇ ਖਤਮ ਹੋ ਜਾਣਾ।
ਬਿਲਕੁਲ ਜੀ, ਬਿਲਕੁਲ।
ਪਰ ਅਕਾਲੀ ਦਲ ਜਿੰਨੇ, ਮੈਂ ਤਾਂ ਇੱਕ ਹੋਰ ਦੱਸਦਾ ਤੁਹਾਨੂੰ, ਅਕਾਲੀ ਦਲ ਦੀ ਨਵੇਂ ਪੀੜ੍ਹੀ ਦੀ ਲੋੜ ਆ।
ਹੂੰ
ਇੱਕ ਬੰਦੇ ਦੀ ਕੀ ਉਹਨੇ 60 ਸਾਲ ਦੀ ਸਰਕਾਰ ਪਿਲਸਣ ਲਾਉਂਦੀ ਆ, ਇਹ 70 70 90 90 ਸਾਲਾਂ ਦੇ ਪਹੁੰਚ ਚੁੱਕੇ ਨੇ, ਇਹ ਹਜੇ ਵੀ ਕੁਰਸੀ ਨੂੰ ਚਿੰਬੜੇ ਬੈਠੇ ਨੇ।
ਹੂੰ
ਵਧੀਆ ਰਹਿਣਗੇ, ਕੁਰਸੀ ਛੱਡ ਕੇ ਵਧੀਆ ਮਾਲਾ ਲੈ ਕੇ ਰੱਬ ਦਾ ਨਾਮ ਜਪ ਲੈਣ, ਨਹੀਂ ਫਿਰ ਇਹਨਾਂ ਨੂੰ ਮਾਲਾ ਲੋਕ ਫੜਾਏ ਦੇਣਗੇ ਆਉਣ ਵਾਲੇ ਸਮੇਂ 'ਚ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਸੀ, ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਅਕਾਲੀ ਦਲ ਪਾਰਟੀ ਜਿਹੜੀ ਹੈ ਹਾਲਾਂਕਿ ਪੰਜਾਬ ਦੇ ਵਿੱਚ ਕਾਫੀ ਸਥਿਤੀਆਂ ਤੋਂ ਗੁਜ਼ਰਦੀ ਹੋਈ ਨਜ਼ਰ ਆ ਰਹੀ ਹੈ, ਪਰ ਜੇਕਰ ਇੱਥੇ ਅਕਾਲੀ ਦਲ ਦੇ ਗ੍ਰਾਫ ਦੀ ਗੱਲ ਕੀਤੀ ਜਾਵੇ ਤਾਂ ਗ੍ਰਾਫ ਅਕਾਲੀ ਦਲ ਦਾ ਅੱਜ ਜੋ ਹੈ ਉਹ ਤੁਹਾਡੀਆਂ ਵੀ ਅੱਖਾਂ ਦੇ ਸਾਹਮਣੇ ਹੀ ਹੈ। ਤੇ ਦੂਜੇ ਪਾਸੇ ਅਕਾਲੀ ਦਲ ਨੂੰ ਵੱਡਾ ਝਟਕਾ ਇਸ ਗੱਲ ਦਾ ਹੈ ਕਿਉਂਕਿ ਅਕਾਲੀ ਦਲ ਦੇ ਜਿੰਨੇ ਵੀ ਵਿਧਾਇਕ ਨੇ ਉਹ ਕਿਤੇ ਨਾ ਕਿਤੇ ਅਕਾਲੀ ਦਲ ਤੋਂ ਹੁਣ ਪਿੱਛਾ ਛੁਡਾਉਂਦੇ ਨਜ਼ਰ ਆ ਰਹੇ ਨੇ। ਇੱਥੇ ਅਕਾਲੀ ਦਲ ਦਾ ਪੱਲਾ ਛੱਡ ਕੋਈ ਹੋਰ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੂੰ ਜੁਆਇਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਜੇਕਰ ਇੱਥੇ ਬਾਗੀ ਧੜੇ ਦੀ ਵੀ ਗੱਲ ਕੀਤੀ ਜਾਵੇ ਤਾਂ ਬਾਗੀ ਧੜਾ ਇੱਥੇ ਹਾਲਾਂਕਿ ਚਾਹੁੰਦਾ ਸੀ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡਣ, ਤੇ ਇਸ ਉੱਤੇ ਅਜੇ ਵੀ ਕੋਈ ਵੀ ਫੈਸਲਾ ਜਿਹੜਾ ਹੈ ਉਹ ਨਹੀਂ ਲਿਆ ਗਿਆ। ਹਾਲਾਂਕਿ ਇਹ ਸਾਰਾ ਮਸਲਾ ਅਜੇ ਵੀ ਚੱਲ ਰਿਹਾ ਹੈ, ਪੈਂਡਿੰਗ ਚੱਲ ਰਿਹਾ ਹੈ।
ਤੇ ਜੇਕਰ ਇੱਥੇ ਗੱਲ ਕੀਤੀ ਜਾਵੇ ਅਕਾਲੀ ਦਲ ਦੀ, ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੇ ਵਿੱਚ ਇਹ ਜਿਹੜਾ ਪਾੜ ਪਿਆ, ਅਕਾਲੀ ਦਲ ਜਿਹੜਾ ਇਹ ਦੋ ਹਿੱਸਿਆਂ ਦੇ ਵਿੱਚ ਵਟਿਆ ਹੋਇਆ ਸੀ, ਤਾਂ ਇੱਥੇ ਜਿਹੜਾ ਬਾਗੀ ਧੜਾ ਵੀ ਸੀ ਉਹਨਾਂ ਨੂੰ ਵੀ ਅਕਾਲੀ ਦਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਇਹ ਲੀਡਰ ਜਿਹੜੇ ਵੱਡੇ ਵੱਡੇ ਲੀਡਰ ਨੇ, ਅੱਗੇ ਕਿਹੜੀਆਂ ਪਾਰਟੀਆਂ ਨੂੰ ਜੁਆਇਨ ਕਰ ਸਕਦੇ ਨੇ ਜਾਂ ਫਿਰ ਕਿਹੜੀ ਪਾਰਟੀ ਬਣਾ ਸਕਦੇ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਕੋਈ ਦੂਸਰੀ ਪਾਰਟੀ ਬਣੇਗੀ, ਤਾਂ ਇਹ ਵੀ ਬਹੁਤ ਵੱਡੇ ਸਵਾਲ ਨੇ। ਪੰਜਾਬ ਦੇ ਲੋਕ ਅਕਸਰ ਹੀ ਇਹਨਾਂ ਸਵਾਲਾਂ ਦੇ ਉੱਤੇ ਕਿਤੇ ਨਾ ਕਿਤੇ ਆਪਣੀ ਰਾਏ ਦਿੰਦੇ ਹੋਏ ਨਜ਼ਰ ਆਉਂਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਲੋਕ ਪੰਜਾਬ ਦੀਆਂ ਸਥਿਤੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਰਟੀਆਂ ਦੇ ਉੱਤੇ ਭਰੋਸਾ ਕਰਦੇ ਨੇ, ਪਰ ਅਫਸੋਸ ਇਸ ਗੱਲ ਦਾ ਹੈ ਕਿ ਇਹ ਪਾਰਟੀਆਂ ਜਿਹੜੀਆਂ ਨੇ ਉਹ ਸਿਰਫ ਆਪਣੀ ਕੁਰਸੀ ਤੱਕ ਸੀਮਿਤ ਹੁੰਦੀਆਂ ਨੇ। ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਆਪਣੀ ਕੁਰਸੀਆਂ ਤੱਕ ਸੀਮਿਤ ਹੋਣ ਦੇ ਕਰਕੇ ਇੱਥੇ ਪਾਰਟੀਆਂ ਜਿਹੜੀਆਂ ਨੇ ਉਹ ਆਪਣਾ ਨਾਂ ਖਰਾਬ ਕਰ ਲੈਂਦੀਆਂ ਨੇ। ਤਾਂ ਇਦਾਂ ਹੀ ਸੇਮ ਚੀਜ਼ ਜੋ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਸ ਦੇ ਵਿੱਚ ਆਪਾਂ ਦੇਖਿਆ ਹੈ ਕਿ ਬਾਗੀ ਧੜਾ ਵੀ ਬਣਿਆ ਸੀ, ਪਰ ਬਾਗੀ ਧੜਾ ਵੀ ਜੋ ਸੀ ਉਸ ਨੂੰ ਵੀ ਕਿਤੇ ਨਾ ਕਿਤੇ ਵੱਖ ਕਰ ਦਿੱਤਾ ਗਿਆ। ਤਾਂ ਬਹੁਤ ਸਾਰੇ ਲੀਡਰ ਨੇ, ਬਹੁਤ ਵੱਡੇ ਚਿਹਰੇ ਨੇ ਜੋ ਪਾਰਟੀ ਦਾ ਸਾਥ ਛੱਡ ਚੁੱਕੇ ਨੇ। ਤੇ ਇੱਥੇ ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਇੱਥੇ ਬਹੁਤ ਵੱਡੀ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ। ਇੱਥੇ ਜੇਕਰ ਗੱਲ ਕਰੀਏ ਆਪਾਂ ਸੰਜੀਵ ਜੀ, ਤਾਂ ਬਹੁਤ ਦੇਖੋ ਅਕਾਲੀ ਦਲ ਦਾ ਗ੍ਰਾਫ ਸਭ ਨੂੰ ਹੀ ਪਤਾ ਹੈ ਕਿੱਦਾਂ ਦੀ ਸਥਿਤੀਆਂ ਪੰਜਾਬ 'ਚ ਅਕਾਲੀ ਦਲ ਦੀਆਂ ਨੇ। ਤਾਂ ਇੱਥੇ ਸੁਖਵਿੰਦਰ ਸੁੱਖੀ ਜੋ ਕਿ ਬੰਗਾ ਤੋਂ ਅਕਾਲੀ ਦਲ ਦੇ ਵਿਧਾਇਕ ਰਹਿ ਚੁੱਕੇ ਨੇ ਦੋ ਵਾਰ, ਇਹਨਾਂ ਨੇ ਇੱਥੇ ਪਾਰਟੀ ਨੂੰ ਹੁਣ ਛੱਡ ਦਿੱਤਾ ਹੈ ਤੇ ਇੱਥੇ ਅਕਾਲੀ ਦਲ ਪਾਰਟੀ ਨੂੰ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜੁਆਇਨ ਵੀ ਕਰ ਲਈ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਇੱਕ ਰਾਜਨੀਤੀ ਦੇ ਵਿੱਚ ਜਿਹੜਾ ਖੇਲ ਚੱਲਦਾ ਹੁੰਦਾ ਜੀ ਦਲ ਬਦਲ ਦਾ, ਉਹਦਾ ਦੌਰ ਹੈ ਜੀ ਜਿਹੜਾ ਹਮੇਸ਼ਾ ਉਹ ਚੱਲੀ ਹੋ ਜਾਂਦਾ ਜੀ, ਚਾਹੇ ਉਹ ਵੋਟਾਂ ਦਾ ਟਾਈਮ ਹੋਵੇ, ਚਾਹੇ ਉਹ ਬਿਨਾਂ ਵੋਟਾਂ ਤੋਂ ਹੋਵੇ ਜੀ।
ਹੂੰ ਜੀ। ਹੂੰ ਹੂੰ
ਠੀਕ ਹੈ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਜੀ ਆਪਣਾ ਜਿਹੜਾ ਪਾਸਾ ਉਹ ਬਦਲ ਸਕਦਾ, ਆਪਣੀ ਪਾਰਟੀ ਬਦਲ ਸਕਦਾ ਜੀ।
ਜੀ।
ਲੇਕਿਨ ਸਵਾਲ ਪੈਦਾ ਹੋ ਜਾਂਦਾ ਹੈ ਜੀ, ਉਸ ਟਾਈਮ ਖੜਾ ਹੋ ਜਾਂਦਾ ਹੈ ਜਿਸ ਟਾਈਮ ਪਾਰਟੀ ਛੱਡਣ ਤੋਂ ਬਾਅਦ ਇਹ ਨੇਤਾ, ਇਹ ਉਮੀਦਵਾਰ ਜਾਂ ਇਹ ਕੁਝ ਵੀ ਆਪਣੀ ਸੀਟ ਤੇ ਹੁੰਦੇ ਆ, ਬੜੇ ਆਰਾਮ ਦੇ ਨਾਲ ਕਹਿ ਦਿੰਦੇ ਆ ਵੀ ਅਸੀਂ ਲੋਕਾਂ ਦੀ ਭਲਾਈ ਵਾਸਤੇ, ਲੋਕਾਂ ਦੇ ਹਿੱਤਾਂ ਵਾਸਤੇ ਅਸੀਂ ਪਾਰਟੀ ਨੂੰ ਚੇਂਜ ਕੀਤਾ ਜਾਂ ਲੋਕਾਂ ਦੀ ਜ਼ਰੂਰਤ ਵਾਸਤੇ ਕੀਤਾ ਜੀ।
ਹੂੰ ਹੂੰ ਜੀ।
ਤੇ ਡਾਕਟਰ ਸੁਖਵਿੰਦਰ ਸੁੱਖੀ ਨੇ ਪਾਰਟੀ ਛੱਡਣ ਤੋਂ ਬਾਅਦ, ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਤੇ ਜੁਆਇਨ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਮੀਡੀਆ ਦੇ ਸਾਹਮਣੇ ਆਏ ਆ, ਤੇ ਜਿਵੇਂ ਉੱਦਾਂ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ, ਦੇਖੋ ਉਹਨਾਂ ਦੀ ਗੱਲਬਾਤ ਬਿਲਕੁਲ ਇੱਕ ਸਿੱਧੀ ਜੀ ਸਿੰਪਲ ਜੀ, ਸਾਨੂੰ ਤਾਂ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੀ ਨਹੀਂ ਵੀ ਉਹ MLA ਹੋਣਗੇ।
ਹੂੰ
ਉਹਨਾਂ ਤੋਂ ਇੱਕ ਪ੍ਰੈਸ ਰਿਪੋਰਟਰ ਜਾਂ ਇੱਕ ਮੀਡੀਆ ਕਰਮੀ ਜਾਂ ਜਿਹਨੂੰ ਆਪਾਂ ਪੱਤਰਕਾਰ ਕਹਿ ਦਿੰਦੇ ਹਾਂ, ਉਹ ਸਵਾਲ ਪੁੱਛ ਰਿਹਾ ਵੀ ਤੁਸੀਂ ਪਾਰਟੀ ਛੱਡਣ ਤੋਂ ਪਹਿਲਾਂ ਕੁਛ ਟਾਈਮ ਪਹਿਲਾਂ, ਕੁਛ ਦਿਨ ਪਹਿਲਾਂ ਤੁਸੀਂ ਸੁਖਬੀਰ ਬਾਦਲ ਨਾਲ ਗੱਲ ਕੀਤੀ ਜਾਂ ਪਾਰਟੀ ਦੇ ਕਿਸੇ ਬੰਦੇ ਨਾਲ ਗੱਲ ਕੀਤੀ?
ਹੂੰ
ਉਹ ਕਹਿੰਦੇ ਮੈਂ ਕੀਤੀ ਨਹੀਂ, ਮੈਨੂੰ ਤਾਂ ਆਪ ਕੱਲ੍ਹ ਪਤਾ ਲੱਗਿਆ, ਕੱਲ੍ਹ ਪਤਾ ਲੱਗਿਆ, ਅੱਜ ਮੈਂ ਪਾਰਟੀ ਛੱਡ ਰਿਹਾ। ਕਹਿਣ ਦਾ ਮਤਲਬ ਇਹ ਹੈ, ਏਡੀ ਵੱਡੀ ਜ਼ਿੰਮੇਵਾਰੀ MLA ਦੀ ਸੀਟ ਤੁਹਾਡੇ ਕੋਲ ਹੋਵੇ ਔਰ ਪਾਰਟੀ ਦੇ ਵਿੱਚੋਂ 3 ਸੀਟਾਂ ਨਿਕਲੀਆਂ ਹੋਣ, ਜਿਨ੍ਹਾਂ ਦੇ ਵਿੱਚੋਂ ਤੀਜੀ ਸੀਟ ਤੁਹਾਡੀ ਹੋਵੇ, ਬੜੇ ਆਰਾਮ ਦੇ ਨਾਲ ਜਾਂ ਇੱਕ ਸਿੰਪਲ ਤਰੀਕੇ ਦੇ ਨਾਲ ਇਹ ਕਹਿ ਦੇਣਾ ਵੀ ਹਾਂ ਅਸੀਂ ਲੋਕਾਂ ਵਾਸਤੇ ਛੱਡੀ ਆ ਪਾਰਟੀ, ਅਸੀਂ ਮਾਨ ਸਾਹਿਬ ਦੀ ਪਾਰਟੀ 'ਚ ਆਏ ਹਾਂ, ਸਰਕਾਰ ਜਿਹੜੀ ਸੱਤਾ ਜਿਹੜੀ ਸਰਕਾਰ ਸੱਤਾ ਜਿਹੜੀ ਸੌਰੀ ਜਿਹੜੀ ਮੌਕੇ ਦੀ ਸਰਕਾਰ ਆ ਉਹਦੇ ਵਿੱਚ ਅਸੀਂ ਐਂਟਰੀ ਕੀਤੀ ਹੈ, ਅਸੀਂ ਉਹ ਸਰਕਾਰ ਦੇ ਵਿੱਚ ਆ ਕੇ ਉਹ ਸਰਕਾਰ ਦੇ ਵਿੱਚ ਲੋਕਾਂ ਦਾ ਫਾਇਦਾ ਕਰਾਂਗੇ, ਅਸੀਂ ਇਹ ਕਰਾਂਗੇ।
ਹੂੰ ਹੂੰ
ਮਤਲਬ ਠੀਕ ਹੈ, ਚਲੋ ਠੀਕ ਹੈ, ਅਗਲੇ ਦਾ ਰਾਈਟ ਬਣਦਾ, ਅਗਲੇ ਦਾ ਅਧਿਕਾਰ ਹੈ, ਲੇਕਿਨ ਕਿਤੇ ਨਾ ਕਿਤੇ ਮੈਡਮ ਉਹਨਾਂ ਲੋਕਾਂ ਦੇ ਨਾਲ ਧੋਖਾ ਹੋ ਜਾਂਦਾ ਜਾਂ ਉਹ ਪਾਰਟੀ ਦੇ ਨਾਲ ਧੋਖਾ ਹੋ ਜਾਂਦਾ। ਚਲੋ ਠੀਕ ਹੈ, ਅੱਜ ਅਕਾਲੀ ਦਲ ਦਾ ਗ੍ਰਾਫ ਆ ਜਿਹੜਾ ਕਿਤੇ ਨਾ ਕਿਤੇ ਗਿਰਿਆ ਹੋਇਆ, ਜਿਹੇ ਜੀ ਕਰਦੇ ਹੋਏ ਜੀ ਭਰਦੇ ਆ, ਲੇਕਿਨ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਵੀ ਇੱਕ ਕਿਸੇ ਦੇ ਨਾਲ ਜੁੜੇ ਹੋਏ ਆ, ਕਿਸੇ ਦੇ ਨਾਲ ਵਿਸ਼ਵਾਸ ਲੋਕਾਂ ਦਾ ਬਣਿਆ ਹੋਇਆ, ਫਿਰ ਏਦਾਂ ਜਦੋਂ ਹੁੰਦਾ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਮਨ ਟੁੱਟਦਾ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਬਣਾਇਆ ਹੁੰਦਾ ਹੈ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਜੇਕਰ ਇੱਥੇ ਆਪਾਂ ਡਾਕਟਰ ਸੁਖਵਿੰਦਰ ਸੁੱਖੀ ਦੀ ਵੀ ਗੱਲ ਕਰਦੇ ਹਾਂ, ਪਹਿਲਾਂ ਉਹਨਾਂ ਨੇ 2009 ਦੇ ਵਿੱਚ ਬਸਪਾ ਪਾਰਟੀ ਜੁਆਇਨ ਕਰੀ ਸੀ, ਜਿਸ ਤੋਂ ਬਾਅਦ 2012 ਦੇ ਵਿੱਚ ਅਕਾਲੀ ਦਲ ਪਾਰਟੀ ਜਿਹੜੀ ਹੈ ਉਹਨਾਂ ਨੇ ਫਿਰ ਦੁਬਾਰਾ ਜੁਆਇਨ ਕੀਤੀ ਸੀ ਬਸਪਾ ਪਾਰਟੀ ਨੂੰ ਛੱਡ ਕੇ। ਤਾਂ ਹੁਣ 2024 ਦੇ ਵਿੱਚ ਇਹਨਾਂ ਦੇ ਵੱਲੋਂ ਅਕਾਲੀ ਦਲ ਨੂੰ ਵੀ ਛੱਡ ਦਿੱਤਾ ਗਿਆ ਹੈ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਹੈ। ਹਾਲਾਂਕਿ ਇਹਨਾਂ ਵੱਲੋਂ ਰੀਜ਼ਨ ਇਹ ਦਿੱਤਾ ਗਿਆ ਹੈ ਕਿ ਮੈਂ ਆਪਣੇ ਹਲਕੇ ਦਾ ਜਿੰਨਾ ਵੀ ਵਿਕਾਸ ਹੈ ਉਹ ਕਰਨ ਦਾ ਇੱਛੁਕ ਹਾਂ, ਕਿਉਂਕਿ ਵਿਕਾਸ ਚੰਗੇ ਢੰਗ ਦੇ ਨਾਲ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਮੈਂ ਅਗਲੀ ਪਾਰਟੀ ਦਾ ਜਿਹੜਾ ਰੁਖ ਹੈ ਉਹ ਕੀਤਾ ਹੈ।
ਬਿਲਕੁਲ ਮੈਡਮ, ਦੇਖੋ ਹੁਣ ਪੰਜਾਬ ਸਰਕਾਰ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਵੀ ਇਹਨਾਂ ਦੀ ਸਰਕਾਰ ਹੈ, ਤੇ ਜੇ ਕੋਈ ਮੰਨ ਲਓ ਆਮ ਆਦਮੀ ਪਾਰਟੀ ਚੋਂ ਜਾਂਦਾ ਹੈ ਬੀਜੇਪੀ 'ਚ ਜਾਂ ਕਿਸੇ ਹੋਰ ਪਾਰਟੀ 'ਚੋਂ ਜਾਂਦਾ ਬੀਜੇਪੀ 'ਚ, ਉਹ ਕਹਿੰਦੇ ਬੀਜੇਪੀ ਇਹ ਸੈਂਟਰ 'ਚ ਅਸੀਂ ਇਹ ਪਾਰਟੀ ਦੇ ਵਿੱਚ ਰਹਿ ਕੇ ਜਿਹੜੀ ਸੈਂਟਰ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਨਹੀਂ ਹੈਗੀ, ਉਹ ਬੀਜੇਪੀ ਪਾਰਟੀ ਦੀ ਹੈ, ਸਾਨੂੰ ਕੁਛ ਇਹ ਜਿਹੜੀ ਮਤਲਬ ਸੈਂਟਰ 'ਚੋਂ ਕੁਛ ਨਹੀਂ ਮਿਲਣਾ।
ਹੂੰ ਜੀ। ਹੂੰ ਹੂੰ ਜੀ। ਹੂੰ
ਮਤਲਬ ਗੱਲ ਉੱਥੇ ਹੀ ਆ ਜਾਂਦੀ ਹੈ ਮੈਡਮ। ਇਹ ਇੱਕ ਸਿਰਫ ਛੱਡਣ ਦਾ ਇੱਕ ਲੋਕਾਂ ਦੇ ਨਾਲ ਗੱਲ ਕਰਨ ਦਾ ਇੱਕ ਤਰੀਕਾ ਜਿਹਾ ਬਣ ਜਾਂਦਾ, ਪਰ ਕਿਤੇ ਨਾ ਕਿਤੇ ਠੀਕ ਆ ਉਹ ਲੋਕਾਂ ਨੂੰ ਫੈਸਲਾ ਉਹਨਾਂ ਦਾ ਸਹੀ ਲੱਗਦਾ ਹੋਊਗਾ ਜਾਂ ਲੱਗਿਆ ਹੋਊਗਾ, ਲੇਕਿਨ ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਜਿਹੜਾ ਤੁਹਾਡਾ ਜਿਹੜਾ ਅੱਗੇ ਵਾਲਾ ਸਮਾਂ ਆਉਣੇ ਵਾਲਾ, ਚਲੋ ਠੀਕ ਹੈ ਤੁਸੀਂ MLA ਬਣ ਗਏ ਆ, ਲੇਕਿਨ ਆਉਣੇ ਵਾਲਾ ਟਾਈਮ ਤੁਹਾਡਾ ਬੜਾ ਮੁਸ਼ਕਲਾਂ ਭਰਿਆ ਰਹੂਗਾ, ਚਾਹੇ ਕੋਈ ਵੀ ਦਲ ਬਦਲਦਾ ਜੀ, ਕਿਉਂਕਿ ਉਹ ਲੋਕਾਂ ਦਾ ਵਿਸ਼ਵਾਸ ਟੁੱਟ ਜਾਂਦਾ ਜੀ।
ਜੀ। ਹੂੰ ਹੂੰ
ਉਹ ਅਸੀਂ ਜਲੰਧਰ ਤੋਂ ਦੇਖ ਚੁੱਕੇ ਹਾਂ ਜਾਂ ਇੱਕ ਦੋ ਸੀਟਾਂ ਤੋਂ ਦੇਖ ਚੁੱਕੇ ਹਾਂ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸ਼ਰਮਾ ਜੀ, ਕਿਉਂਕਿ ਦੇਖੋ ਆਪਾਂ ਬਹੁਤ ਲੋਕ ਦੇਖੇ ਨੇ ਜਿਨ੍ਹਾਂ ਨੇ ਪਾਰਟੀਆਂ ਵੀ ਬਦਲੀਆਂ ਨੇ, ਹੁਣ ਇੱਥੇ ਆਮ ਆਦਮੀ ਪਾਰਟੀ ਦਾ ਰੁਖ ਤਾਂ ਕਰ ਰਹੇ ਨੇ, ਪਰ ਆਮ ਆਦਮੀ ਪਾਰਟੀ ਤੋਂ ਵੀ ਲੋਕ ਓਨੇ ਹੀ ਖਫਾ ਚੱਲ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਲੋਕ ਬੋਲਦੇ ਨੇ ਤਾਂ ਲੋਕਾਂ ਦੀ ਇੱਥੇ ਕਿਤੇ ਨਾ ਕਿਤੇ ਫਿਰ ਸਰਕਾਰਾਂ ਤੱਕ ਜਿਹੜੀ ਗੂੰਜ ਹੈ ਪਹੁੰਚ ਹੀ ਜਾਂਦੀ ਹੈ।
ਦੇਖੋ ਮੈਡਮ, ਜਦੋਂ ਇਹ ਲੋਕ ਮੀਡੀਆ 'ਚ ਗੱਲ ਕਰਦੇ ਆ, ਕਿਸੇ ਰੈਲੀ 'ਚ ਗੱਲ ਕਰਦੇ ਆ, ਬਹੁਤ ਵਧੀਆ ਵਧੀਆ ਗੱਲਾਂ ਕਰਦੇ ਹੁੰਦੇ ਆ।
ਹੂੰ। ਜੀ। ਹੂੰ।
ਅਸੀਂ ਇਹ ਕਰਦੇ ਹੁਣ ਮਾਨ ਸਾਹਿਬ ਨੇ ਆਪਣੀ ਟੀਮ ਦੇ ਬੰਦਿਆਂ ਦੀ ਸ਼ਲਾਘਾ ਕੀਤੀ ਹੈ ਵੀ ਸਾਡੇ ਕੋਲ ਡਾਕਟਰ ਬਲਵੀਰ ਹੈ ਜੀ, ਸਾਡੇ ਕੋਲ ਡਾਕਟਰ ਚੰਨੀ, ਦੇਖੋ ਹਾਲਾਂਕਿ ਚਰਨਜੀਤ ਹੈ ਜੀ ਚੰਨੀ, ਦੂਸਰੇ ਕਾਂਗਰਸ ਤੋਂ ਹੈ ਜੀ, ਚਲੋ ਠੀਕ ਹੈ, ਗਲਤ ਨਿਕਲ ਜਾਂਦਾ ਮੂੰਹ ਤੇ, ਕਈ ਵਾਰ ਹੋ ਜਾਂਦਾ।
ਹੂੰ। ਹੂੰ। ਜੀ। ਹੂੰ।
ਸਾਡੇ ਕੋਲ ਇੱਕ ਇਹ ਡਾਕਟਰ ਆ ਗਏ, ਅਸੀਂ ਡਾਕਟਰਾਂ ਤੇ ਹੀ ਸਵਾਲ ਸਾਹਮਣੇ ਮਤਲਬ ਇੱਕ ਰੱਖਦੇ ਹਾਂ ਮਾਨ ਸਾਹਿਬ ਦੇ ਵੀ ਮਾਨ ਸਾਹਿਬ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਦੇਖ ਲਓ, ਅੱਜ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਲੋਕ ਦਵਾਈਆਂ ਨੂੰ ਤਰਸਦੇ ਆ, ਇੰਨੀਆਂ ਇੰਨੀਆਂ ਮਹਿੰਗੀਆਂ ਦਵਾਈਆਂ, ਲੋਕ ਸੋਸ਼ਲ ਮੀਡੀਆ ਤੇ ਆ ਕੇ ਹੱਥ ਜੋੜ ਜੋੜ ਕੇ ਲੋਕਾਂ ਤੋਂ ਪੈਸੇ ਦੀ ਮਦਦ ਮੰਗਦੇ ਆ, ਸਾਡਾ ਦਵਾਈ ਬਿਨਾਂ ਇਹ ਰਹਿ ਗਿਆ, ਸਾਡਾ ਆਪਰੇਸ਼ਨ ਬਿਨਾਂ ਇਹ ਰਹਿ ਗਿਆ, ਸਾਡਾ ਇਹ ਚੀਜ਼ ਬਿਨਾਂ ਇਹ ਰਹਿ ਗਿਆ।
ਹੂੰ।
ਵੀ ਦੱਸੋ ਤੁਹਾਡੇ ਕੋਲ ਇੰਨੇ ਡਾਕਟਰਾਂ ਦੀ ਟੀਮ ਆ ਜਾਂ ਸੈਂਟਰ ਸਰਕਾਰ ਦੇ ਕੋਲ ਇੰਨੇ ਡਾਕਟਰ ਆ ਜਾਂ ਕਿਸੇ ਕੋਲ ਇੰਨੇ ਡਾਕਟਰ ਆ, ਉਹਨਾਂ ਦਾ ਫਾਇਦਾ ਲੋਕਾਂ ਨੂੰ ਕਦ ਜਾਊਗਾ? ਜਾਂ ਜਿਵੇਂ ਡਾਕਟਰ ਸੁੱਖੀ ਨੇ ਵੀ ਗੱਲ ਕੀਤੀ ਹੈ ਵੀ ਮੈਂ ਉੱਥੇ ਮੈਡੀਕਲ ਜਿਹੜਾ ਕਾਲਜ ਬਣਾਉਣ ਦੀ ਗੱਲ ਕਰੂੰਗਾ ਮਾਨ ਸਾਹਿਬ ਦੇ ਨਾਲ, ਠੀਕ ਹੈ, ਕਾਲਜ ਬਹੁਤ ਹੈ, ਪੜ੍ਹੇ ਵੇ ਬਹੁਤ ਆ, ਡਾਕਟਰ ਬਹੁਤ ਬਣੇ ਵੇ ਆ, ਲੇਕਿਨ ਗਰੀਬ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਨੂੰ ਤਾਂ ਫੇਰ ਜਿਹੜਾ ਮਹਿੰਗੀਆਂ ਮਹਿੰਗੀਆਂ ਦਵਾਈਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ, ਲੋਕਾਂ ਦੇ ਅੱਗੇ ਹੱਥ ਅੱਡ ਕੇ ਕਰਨਾ ਪੈਂਦਾ, ਲੋਕਾਂ ਦੇ ਅੱਗੇ ਤੋਂ ਪੈਸੇ ਮੰਗ ਕੇ ਕਰਨਾ ਪੈਂਦਾ।
ਹੂੰ। ਹੂੰ। ਜੀ। ਹੂੰ।
ਕਿਤੇ ਨਾ ਕਿਤੇ ਉਹਨਾਂ ਮਸਲਿਆਂ ਦਾ ਹੱਲ ਕੀਤਾ ਜਾਵੇ ਵੀ ਦਵਾਈਆਂ ਵੀ ਸਸਤੀਆਂ ਹੋਣ ਤੇ ਲੋਕਾਂ ਨੂੰ ਵੀ ਪ੍ਰੋਬਲਮ ਨਾ ਆਵੇ। ਕੁਛ ਏਦਾਂ ਦਾ ਹੱਲ ਸਰਕਾਰਾਂ ਨੂੰ ਕੱਢਣਾ ਚਾਹੀਦਾ, ਨਾ ਕਿ ਉਹਨਾਂ ਨੂੰ ਅੰਕੜਿਆਂ 'ਚ ਵਾਧਾ ਕਰਨਾ ਚਾਹੀਦਾ ਵੀ ਸਾਡੇ ਕੋਲ ਡਾਕਟਰ ਲਾਈਨ ਦੇ ਬੰਦੇ ਇੰਨੇ ਜਾਂ ਸਾਡੇ ਕੋਲ ਮੈਡੀਕਲ ਇੰਨੇ ਹੋਣੇ ਚਾਹੀਦੇ, ਕਾਲਜ ਇੰਨੇ ਹੋਣੇ ਚਾਹੀਦੇ ਆ। ਉਹਨਾਂ ਦਾ ਸਾਡੇ ਹਿਸਾਬ ਨਾਲ ਆਮ ਬੰਦਿਆਂ ਨੂੰ ਕੋਈ ਫਾਇਦਾ ਨਹੀਂ ਜੀ ਹੈ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਆਮ ਬੰਦਿਆਂ ਨੂੰ ਰਾਹਤ ਦੇਣ ਦੇ ਲਈ ਇੱਥੇ ਕੰਮ ਵੱਧ ਤੋਂ ਵੱਧ ਕਰਨੇ ਚਾਹੀਦੇ ਨੇ ਤਾਂ ਕਿ ਲੋਕ ਵੀ ਤੁਹਾਡੇ ਤੇ ਇੱਕ ਵਿਸ਼ਵਾਸ ਬਣਾ ਕੇ ਚੱਲ ਸਕਣ।
ਹਾਂ ਬਿਲਕੁਲ ਮੈਡਮ, ਅਸੀਂ ਤਾਂ ਦੇਖੋ ਚਾਹੇ ਉਹ ਸੈਂਟਰ ਸਰਕਾਰ ਹੈ ਚਾਹੇ ਉਹ ਸੂਬਾ ਸਰਕਾਰ ਹੈ, ਅਸੀਂ ਤਾਂ ਹਮੇਸ਼ਾ ਹੀ ਇਹ ਮੰਗ ਕਰਦੇ ਹਾਂ ਵੀ ਤੁਸੀਂ ਉਹਨਾਂ ਬੰਦਿਆਂ ਦਾ ਲੜ ਫੜੋ ਜਾਂ ਉਹ ਬੰਦਿਆਂ ਨੂੰ ਲੜ ਨਾਲ ਲਾਓ, ਉਹ ਬੰਦਿਆਂ ਨੂੰ ਅੱਗੇ ਕਰੋ ਜਿਹੜੇ ਬੰਦੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਡਿਜ਼ਰਵ ਕਰਦੇ ਆ, ਉਸ ਚੀਜ਼ ਨੂੰ ਮਤਲਬ ਕਿਤੇ ਨਾ ਕਿਤੇ ਉੱਥੇ ਆ ਕੇ ਉਹ ਕੰਮ ਨੂੰ ਕਰਨਾ ਚਾਹੁੰਦਾ ਜਾਂ ਕਰਾਉਣਾ ਚਾਹੁੰਦਾ, ਜਾਂ ਲੋਕਾਂ ਦੀਆਂ ਜ਼ਰੂਰਤਾਂ ਹੈ ਜੀ।
ਹੂੰ। ਜੀ। ਹੂੰ। ਹੂੰ।
ਜੇ ਅਸੀਂ ਲੋਕਾਂ ਦੀਆਂ ਜ਼ਰੂਰਤਾਂ, ਆਮ ਲੋਕਾਂ ਦੀਆਂ ਜ਼ਰੂਰਤਾਂ ਨੂੰ ਨਹੀਂ ਦੇਖੂਗੇ, ਆਮ ਲੋਕਾਂ ਦੀ ਮਹਿੰਗਾਈ ਨੂੰ ਨਹੀਂ ਦੇਖੂਗੇ, ਆਮ ਲੋਕਾਂ ਦੀ ਆਮਦਨ ਨੂੰ ਨਹੀਂ ਦੇਖੂਗੇ, ਅਸੀਂ ਧਰਨਾੜ ਲੋਕਾਂ ਦੀਆਂ ਗੱਲਾਂ ਕਰੂੰਗੇ, ਅਸੀਂ ਉਹਨਾਂ ਲੋਕਾਂ ਦੀਆਂ ਗੱਲਾਂ ਕਰੂੰਗੇ ਜਿਨ੍ਹਾਂ ਕੋਲ ਰੱਬ ਨੇ ਪਹਿਲਾਂ ਹੀ ਬਹੁਤ ਕੁਛ ਦਿਆ ਵਾ।
ਹੂੰ।
ਦੇਖੋ ਸਰਕਾਰਾਂ ਨੂੰ ਉਹਨਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਜਿਹੜੇ ਲੋਕ ਕਿਤੇ ਨਾ ਕਿਤੇ ਸਰਕਾਰਾਂ ਦੇ ਹੱਥਾਂ ਵੱਲ ਦੇਖਦੇ ਆ, ਰੁਜ਼ਗਾਰ ਵੱਲ ਦੇਖਦੇ ਆ। ਦੇਖੋ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇੱਕ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਦੇਖੋ, ਫ੍ਰੀ ਦਾ ਨਾ ਕਦੇ ਡਿਮਾਂਡ ਕਰੋ। ਹਾਂ, ਮਹਿੰਗਾਈ ਘੱਟ ਹੋਣ ਦੀ, ਆਮਦਨ ਵੱਧ ਹੋਣ ਦੀ, ਏਦਾਂ ਦਾ ਕਿਤੇ ਨਾ ਕਿਤੇ ਸਵਾਲ ਕਰੋਗੇ ਤਦ ਜਾ ਕੇ ਕਿਤੇ ਨਾ ਕਿਤੇ ਆਮ ਲੋਕਾਂ ਦਾ ਫਾਇਦਾ ਹੋਊਗਾ। ਜੇ ਅਸੀਂ ਫ੍ਰੀ ਦੀਆਂ ਗੱਲਾਂ ਕਰੂੰਗੇ ਜਾਂ ਸਰਕਾਰ ਫ੍ਰੀ ਵੰਡਣ ਦੀ ਗੱਲ ਕਰੂਗੀ, ਕਿਤੇ ਨਾ ਕਿਤੇ ਸਾਡੀਆਂ ਮੁਸ਼ਕਲਾਂ ਅੱਗੇ ਨੂੰ ਵੱਧਦੀਆਂ ਰਹਿਣਗੀਆਂ।
ਹੂੰ ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਇੱਥੇ ਅਕਾਲੀ ਦਲ ਨੂੰ ਛੱਡ ਕੇ ਹੁਣ ਡਾਕਟਰ ਸੁੱਖੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ ਗਈ ਹੈ। ਪਰ ਵੱਡਾ ਸਵਾਲ ਇੱਥੇ ਫਿਰ ਤੋਂ ਉਹੀ ਖੜਾ ਹੁੰਦਾ ਹੈ ਕਿ ਇੱਥੇ ਪਾਰਟੀ ਤਾਂ ਜੁਆਇਨ ਕਰ ਲਈ ਗਈ ਹੈ, ਜਿੱਦਾਂ ਕਿ ਆਪਣੇ ਕਾਲਰ ਨੇ ਵੀ ਦੱਸਿਆ ਹੈ ਕਿ ਕਾਫੀ ਹੱਦ ਤੱਕ ਲੋਕਾਂ ਦੇ ਸੰਬੰਧੀ ਕੰਮ ਕਰਨੇ ਜ਼ਰੂਰੀ ਹੁੰਦੇ ਨੇ। ਇੱਥੇ ਕਾਲਜਾਂ ਦੇ ਵਿੱਚ ਅੰਕੜੇ ਵਧਾਉਣ ਦਾ ਕੋਈ ਫਾਇਦਾ ਨਹੀਂ ਹੈ, ਕਾਲਜ ਹੋਣ ਜਾਂ ਹਸਪਤਾਲ ਹੋਣ, ਪਰ ਗੱਲ ਇਹ ਆਉਂਦੀ ਹੈ ਕਿ ਆਮ ਜਨਤਾ ਇਹਨਾਂ ਚੀਜ਼ਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਿਸਦੀ ਹੋਈ ਨਜ਼ਰ ਆਉਂਦੀ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇੱਥੇ ਆਮ ਜਨਤਾ ਨੂੰ ਕਿੰਨੀ ਕੁ ਰਾਹਤ ਮਿਲਣੀ ਚਾਹੀਦੀ ਹੈ। ਤੇ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਮਸਲਿਆਂ ਦੇ ਉੱਤੇ ਗੱਲ ਜਿਹੜੀ ਹੈ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਤੇ ਸਭ ਤੋਂ ਵੱਧ ਜਿਹੜਾ ਹੁਣ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਨੂੰ ਕਾਫੀ ਵੱਡਾ ਘਾਟਾ ਵੀ ਜਿਹੜਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਹਨਾਂ ਦਾ ਗ੍ਰਾਫ ਜੋ ਹੈ ਉਹ ਡਿੱਗਦਾ ਹੋਇਆ ਨਜ਼ਰ ਆ ਰਿਹਾ। ਪਰ ਇੱਥੇ ਪਾਰਟੀ ਦੇ ਕਿਸੇ ਵੀ ਵੱਡੇ ਲੀਡਰ ਦੇ ਪੱਖੋਂ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਾ ਰਿਹਾ ਜਿਸ ਨੂੰ ਦੇਖ ਕੇ ਇੱਥੇ ਵਾਕਈ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਉੱਚਾ ਹੋ ਸਕਦਾ ਹੈ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਇੱਥੇ ਅਕਾਲੀ ਦਲ ਹੁਣ ਮੁੜ ਤੋਂ ਖੜਾ ਹੋ ਸਕਦਾ ਹੈ ਜਾਂ ਨਹੀਂ, ਤਾਂ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸੇ ਦੇ ਨਾਲ ਦੇਖਦੇ ਰਹੋ aone Punjabi.